ਸਾਥੀਓ, ਤੁਹਾਨੂੰ ਖਬਰ ਤਾਂ ਪਤਾ ਹੈ ਕਿ ਪਤੀ ਪਤਨੀ ਦਿਓਰ ਤਿੰਨੋਂ ਹੀ ਚੋਰ, ਦੋ ਫੜ ਲਏ ਸੀ, ਇੱਕ ਭਗੌੜਾ ਸੀ ਜਿਹਨੂੰ ਫੜਨ ਲਈ police ਨੇ ਲਾਇਆ ਸੀ ਜ਼ੋਰ, ਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ police ਨੇ ਫੜ ਲਿਆ ਤੇ ਬਣਾਇਆ ਉਹਦਾ ਮੋਰ, ਬਣਾਇਆ ਉਹਦਾ ਮੋਰ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਦੋ ਤਿੰਨ ਦਿਨ ਪਹਿਲਾਂ ਅਸੀਂ ਖਬਰ ਪਾਈ ਸੀ ਪਤੀ ਪਤਨੀ ਦਿਓਰ ਤਿੰਨੋਂ ਚੋਰ ਜਿਹੜੇ ਰਲ ਕੇ ਲੁੱਟਾਂ ਖੋਹਾਂ ਕਰਦੇ ਸੀ, ਉਹਨਾਂ ਵਿੱਚੋਂ ਬਲਜੀਤ ਅਤੇ ਰੇਨੂ ਜੋ ਪਤੀ ਪਤਨੀ ਸੀ ਉਹਨਾਂ ਨੂੰ police ਨੇ ਫੜ ਲਿਆ ਸੀਗਾ, ਪਰ ਚਰਨਜੀਤ ਸਿੰਘ ਚੰਨੀ ਜੋ ਦਿਓਰ ਸੀ ਉਹ ਭਗੌੜਾ ਸੀ। ਹੁਣ police ਨੇ ਤੀਹ ਤਰੀਕ ਨੂੰ ਉਸ ਨੂੰ ਵੀ ਅਰੈਸਟ ਕੀਤਾ ਤੇ ਉਸ ਦੇ ਕੋਲੋਂ ਤੀਹ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ। ਔਰ ਬਲਜੀਤ ਜਿਹੜਾ ਵੱਡਾ ਭਰਾ ਜਿਹਨੂੰ police ਨੇ ਪਹਿਲਾਂ ਅਰੈਸਟ ਕੀਤਾ ਸੀ, ਉਹਨੇ ਮੰਨਿਆ ਸੀ ਕਿ ਚਰਨਜੀਤ ਸਿੰਘ ਚੰਨੀ ਵੀ ਉਹਨਾਂ ਦੇ ਨਾਲ ਲੁੱਟਾਂ ਖੋਹਾਂ 'ਚ ਸ਼ਾਮਿਲ ਸੀ। ਔਰ ਵੱਡੀ ਗੱਲ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜਾ ਇਹ ਦਿਓਰ ਹੈ, ਭਗੌੜਾ ਸੀ ਜਿਹਨੂੰ police ਨੇ ਅਰੈਸਟ ਕੀਤਾ, ਇਹ 'ਤੇ ਪਹਿਲਾਂ ਵੀ ਛੇ ਮੁਕੱਦਮੇ ਚੱਲਦੇ ਆ ਔਰ ਜ਼ਮਾਨਤ ਤੇ ਬਾਹਰ ਆਏ ਸੀ ਤੇ ਜ਼ਮਾਨਤ ਤੇ ਬਾਹਰ ਆ ਕੇ ਸੁਧਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਹਰ ਰੋਜ਼ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਜਾ ਰਿਹਾ ਕਿ ਰਾਹੋਂ nawanshahr ਗੜ੍ਹਸ਼ੰਕਰ ਏਰੀਏ 'ਚ ਐਕਟਿਵ ਸੀਗੇ। ਇਹਨਾਂ ਨੇ ਅਲਾਚੌਰ ਡਗਾਮ ਵਾਲੇ ਪਾਸੇ ਵੀ ਜਾ ਕੇ ਚੋਰੀਆਂ ਕਰਨ ਦੀ ਕੋਸ਼ਿਸ਼ ਕੀਤੀ। nawanshahr ਵਿੱਚ ਇੱਕ ਔਰਤ ਦੀ ਧੱਕਾ ਮਾਰ ਕੇ ਸਿੱਟ ਕੇ ਚੇਨੀ ਲਾਉਣ ਦੀ ਸਫਲ ਕੋਸ਼ਿਸ਼ ਕੀਤੀ, ਲੇਕਿਨ nawanshahr ਸਿਟੀ ਦੇ sho avatar Singh ਬਹੁਤ ਕਾਬਲ ਅਫਸਰ ਨੇ, ਉਹਨਾਂ ਨੇ ਗਹਿਰੀ ਨਿਗਾਹ ਤੇ ਟਿਕਾ ਕੇ ਰੱਖੀ ਸੀਗੀ, ਇਹਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ। ਪਹਿਲਾਂ ਭਰਾ ਤੇ ਭਾਬੀ ਨੂੰ ਫੜਿਆ ਤੇ ਹੁਣ ਚਰਨਜੀਤ ਸਿੰਘ ਚੰਨੀ ਜਿਹੜਾ ਸਰਗਰਮ ਸੀਗਾ ਚੋਰੀਆਂ ਵਿੱਚ, ਲੁੱਟਾਂ ਖੋਹਾਂ ਵਿੱਚ, ਅਵਤਾਰ ਸਿੰਘ ਨੇ ਉਹਨੂੰ ਫੜ ਕੇ ਦਬੋਚਿਆ ਔਰ ਉਹਦੀ ਅਰੈਸਟ ਜਿਹੜੀ ਹੁਣ ਪੈ ਗਈ ਹੈ। ਤੇ ਇੱਕ ਵਾਰੀ ਸੁਣਾਉਂਦੇ ਆ ਇਸ ਪੂਰੇ ਮਾਮਲੇ ਉੱਤੇ sho avatar Singh ਉਹਨਾਂ ਦਾ ਕੀ ਕਹਿਣਾ ਹੈ।
ਇਹ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਰਾਹੋਂ ਦੇ, nawanshahr ਦੇ, ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਲੇਡੀਜ਼ ਦੇ ਪਾਸੋਂ ਬਾਲੀਆਂ ਖੋਹਣ ਦੀਆਂ ਚਾਰ ਪੰਜ ਘਟਨਾਵਾਂ ਹੋਈਆਂ ਸੀਗੀਆਂ। ਉਹਨਾਂ ਦੇ ਵਿੱਚ ਅਸੀਂ ਜਿਹੜਾ ਸੀਗਾ ਇਹਦਾ ਮੇਨ ਦੋਸ਼ੀ ਸੀਗਾ ਪਹਿਲਾਂ ਜਿਹੜਾ ਬਲਜੀਤ ਸਿੰਘ ਸੀਗਾ, ਇਹਨੂੰ ਪਹਿਲਾਂ ਅੱਜ ਤੋਂ ਤਿੰਨ ਦਿਨ ਪਹਿਲਾਂ ਅਰੈਸਟ ਕਰ ਲਿਆ ਸੀਗਾ। ਬਲਜੀਤ ਸਿੰਘ ਦੇ ਨਾਲ ਇਹਦੀ ਘਰ ਵਾਲੀ ਸੀਗੀ ਰੇਨੂ, ਰੇਨੂ ਨੂੰ ਵੀ ਅਰੈਸਟ ਪਾ ਲਿਆ ਸੀਗਾ। ਇਹਨਾਂ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਸੀਗਾ ਤੇ ਇਹਨਾਂ ਦੇ ਨਾਲ ਜਿਹੜਾ ਤੀਜਾ ਬੰਦਾ ਸੀਗਾ ਬਲਜੀਤ ਦਾ ਭਰਾ ਚਰਨਜੀਤ, ਚਰਨਜੀਤ ਚੰਨੀ ਜਿਹੜਾ, ਇਹ ਉਹ ਉਸ ਦਿਨ ਦਾ ਭੱਜਿਆ ਸੀਗਾ ਤਿੰਨ ਚਾਰ ਦਿਨ ਤੋਂ। ਇਹਨੂੰ ਕੱਲ੍ਹ ਮਿਤੀ ਤੀਹ ਛੇ ਪੱਚੀ ਨੂੰ ਇਹਨੂੰ ਅਰੈਸਟ ਕਰ ਲਿਆ ਤੇ ਇਹਦੇ ਕੋਲੋਂ ਅਰੈਸਟ ਕਰਨ ਵੇਲੇ ਤੀਹ ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ ਤੇ ਇਹਦੇ 'ਤੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਤੇ ਜਿਹੜਾ ਮੁਕੱਦਮੇ ਦੇ ਵਿੱਚ ਨੇ ਬਾਲੀਆਂ ਖੋਹੀਆਂ ਸੀ ਉਹਦੇ ਵਿੱਚ ਵੀ ਦੋਹਾਂ ਮੁਕੱਦਮੇ 'ਚ ਇਹਨੂੰ ਅਰੈਸਟ ਕੀਤਾ ਤੇ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਬਲਜੀਤ ਤੇ ਰੇਨੂ ਨੇ ਦੱਸਿਆ ਕਿ ਉਹ ਜਿਹੜਾ ਤੁਸੀਂ ਪਹਿਲਾਂ ਮੁਕੱਦਮੇ ਦਰਜ ਕੀਤੇ ਉਹਨਾਂ ਦਾ ਸਾਥੀ ਸੀਗਾ ਇਹ?
ਹਾਂ, ਬਲਜੀਤ ਨੇ ਬਲਜੀਤ ਨੇ ਦੱਸਿਆ ਸੀਗਾ ਵੀ ਜਦੋਂ ਬਰਨਾਲਾ ਰੋਡ ਤੋਂ ਜਿਹੜੀਆਂ ਬਾਲੀਆਂ ਜਨਾਨੀ ਦੀਆਂ ਖੋਹੀਆਂ ਸੀ ਉਹਦੇ ਵਿੱਚ ਮੇਰਾ ਭਰਾ ਸੀਗਾ ਜਿਹੜਾ ਚਰਨਜੀਤ ਚੰਨੀ ਸੀਗਾ ਨਾਲ। ਇੱਕ ਦੋ ਜਗ੍ਹਾ 'ਤੇ ਜਿਹੜਾ ਬਲਜੀਤ ਸੀਗਾ ਇਹਦੀ ਘਰ ਵਾਲੀ ਨਾਲ ਹੁੰਦੀ ਸੀਗੀ, ਕਦੇ ਇਹ ਦੋਨੇ ਹੁੰਦੇ ਸੀ, ਕਦੇ ਤਿੰਨੇ ਹੁੰਦੇ ਸੀ, ਕਦੇ ਮਤਲਬ ਘਰ ਵਾਲੀ ਨਾਲ ਹੁੰਦੀ ਸੀ। ਇਹ ਤਿੰਨਾਂ ਦਾ ਹੀ ਗਰੁੱਪ ਸੀਗਾ, ਇਹ ਡੇਲੀ ਵਾਰਦਾਤ ਕਰਦੇ ਸੀਗੇ ਬਾਲੀਆਂ ਖੋਹਣ ਦੀ।
ਇੱਥੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਚਰਨਜੀਤ ਚੰਨੀ ਦੇ?
ਇਹ ਚਰਨਜੀਤ ਚੰਨੀ ਤੇ ਛੇ ਮੁਕੱਦਮੇ ਦਰਜ ਨੇ ਪਹਿਲੇ ਤੇ ਜਿਹੜਾ ਬਲਜੀਤ ਸਿੰਘ ਹੈਗਾ ਉਹਦੇ ਤੇ ਅੱਠ ਜਾਂ ਨੌ ਮੁਕੱਦਮੇ ਦਰਜ ਨੇ।
ਜੀ। ਸਰ ਇਹ ਸਰ ਨਸ਼ੇ ਕਰਨ ਦਾ ਵੀ ਆਦੀ ਹੈ ਚਰਨਜੀਤ?
ਇਹ ਨਸ਼ੇ ਕਰਦੇ ਜੀ, ਦੋਨੇ ਨਸ਼ੇ ਕਰਦੇ ਆ। ਇਹਨਾਂ ਦੀ ਜਿਹੜੀ ਇਹ ਰੇਨੂ ਬਾਲਾ ਵੀ ਨਸ਼ਾ ਕਰਦੀ ਹੈ।
ਤੇ ਫਿਰ ਹੁਣ ਨਸ਼ੀਲੀਆਂ ਗੋਲੀਆਂ ਇਹਨਾਂ ਕੋਲ ਮਿਲੀਆਂ ਜੀ?
ਨਸ਼ੀਲੀਆਂ ਗੋਲੀਆਂ ਮਿਲੀਆਂ, ਹੁਣ ਜਿਹੜਾ ਐਨਡੀਪੀਐਸ ਦਾ ਪਰਚਾ ਦਿੱਤਾ ਇਹਦੇ ਖਿਲਾਫ।
ਤੇ ਹੁਣ ਸਰ ਕੋਈ ਰਿਕਵਰੀ ਵੀ ਹੋਈ ਹੈ ਜੀ?
ਐਨਡੀਪੀਐਸ ਦਾ ਪਰਚਾ ਦਿੱਤਾ। ਰਿਕਵਰੀ ਅਸਲ ਵਿੱਚ ਜਿਹੜੀ ਇਹਨੇ ਵਾਲੀਆਂ ਖੋਲੀਆਂ ਸੀਗੀਆਂ ਦੋਏ, ਪਹਿਲਾਂ ਉਹਦੇ ਭਰਾ ਨੇ ਬਰਾਮਦ ਕਰਾ ਦਿੱਤੀਆਂ ਸੀਗੀਆਂ। ਬਾਕੀ ਇਹਦੇ ਵਿੱਚ ਕੋਈ ਨਵਾਂ ਹੋਰ ਕੋਈ ਕੰਪਲੇਂਟੈਂਟ ਆ ਜਾਵੇਗਾ ਤਾਂ ਫਿਰ ਉਹਦੇ ਹਿਸਾਬ ਨਾਲ ਕਰਾਂਗੇ। ਹਾਲ ਦੀ ਘੜੀ ਦੇ ਕੋਲੋਂ ਸੋਨੇ ਦੀ ਰਿਕਵਰੀ ਕੋਈ ਨਹੀਂ ਹੋਈ। ਆਲਰੇਡੀ ਦੇ ਭਰਾ ਦੇ ਕੋਲੋਂ ਦੋ ਜੋੜੇ ਪਹਿਲਾਂ ਰਿਕਵਰ ਹੋ ਚੁੱਕੇ ਨੇ ਵਾਲੀਆਂ ਦੇ।
ਸਰ, ਤੁਸੀਂ ਪਹਿਲਾਂ ਦੱਸਿਆ ਕਿ ਨਵਾਂਸ਼ਹਿਰ ਗੜਸ਼ੰਕਰ ਏਰੀਆ 'ਚ ਐਕਟਿਵ ਸੀਗੇ, ਕਿਹੜੀ ਕਿਹੜੀ ਥਾਂ ਤੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਜੀ?
ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਰਾਹੋਂ ਏਰੀਆ ਦੇ ਵਿੱਚ, ਇੱਕ ਵਾਰਦਾਤ ਇਹਨੇ ਕੀਤੀ ਸੀਗੀ ਨਵਾਂ ਸ਼ਹਿਰ ਦੇ ਵਿੱਚ ਸਾਡੇ ਬਰਨਾਲਾ ਰੋਡ ਤੇ, ਇੱਕ ਇਹਨੀ ਅਲਾਚੌਰ ਲਾਗੇ ਜਨਾਨੀ ਦੇ ਵਾਲੀਆਂ ਖੋਹੀਆਂ ਸੀਗੀਆਂ, ਇੱਕ ਇਹਨੀ ਡਗਾਮ ਦੇ ਲਾਗੇ ਗੜ੍ਹਸ਼ੰਕਰ ਵਾਲੀਆਂ ਖੋਹੀਆਂ ਸੀਗੀਆਂ।
ਜੀ ਠੀਕ ਹੈ ਜੀ।
ਚਾਰ ਵਾਰਦਾਤਾਂ ਇਹ ਕੀਤੀਆਂ ਸੀਗੀਆਂ ਤੇ ਇੱਕ ਇਹਨੀ ਚੈਨੀ ਜਿਹੜੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਸਾਡੇ ਨਵਾਂ ਸ਼ਹਿਰ ਦੇ ਵਿੱਚੋਂ, ਉਹ ਕਾਮਯਾਬ ਨਹੀਂ ਹੋ ਸਕੀ, ਚੈਨੀ ਡਿੱਗ ਪਈ ਸੀਗੀ। ਪੰਜ ਵਾਰਦਾਤਾਂ ਕੀਤੀਆਂ।
ਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ।